ਟਰੱਕ ਯੂਨੀਅਨਾਂ ਦੀ ਹੜਤਾਲ ਅ, ਦਾ ਐਲਾਨ ਹੁੰਦਿਆਂ ਸਾਰ ਹੀ ਜਿਹੜੇ ਅ, ਅ, ਪੈਟਰੋਲ ਪੰਪ ਆ, ਉਹਨਾਂ ਦੇ ਉੱਪਰ ਅ, ਬੜੀਆਂ ਵੱਡੀਆਂ ਵੱਡੀਆਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਪੈਟਰੋਲ ਦੇ ਨਾਲ ਹੀ ਜਿਹੜੀ ਇਹ ਇਹ ਜ਼ਿੰਦਗੀ ਆ ਉਹ ਚੱਲਦੀ ਆ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਬਿਜ਼ਨਸਮੈਨ ਆ, ਉਹਨਾਂ ਨੇ ਆਪਣੀਆਂ ਫੈਕਟਰੀਆਂ, ਅ, ਜਿਹੜੇ ਵਪਾਰੀ ਆ ਉਹਨਾਂ ਨੇ ਆਪਣੀਆਂ ਦੁਕਾਨਾਂ ਤੇ, ਔਰ ਜਿਹੜੇ ਮਾਪੇ ਆ ਉਹਨਾਂ ਨੇ ਆਪਣੇ ਬੱਚਿਆਂ ਨੂੰ ਸਵੇਰੇ ਸਕੂਲ ਛੱਡਣਾ ਹੁੰਦਾ, ਕਿਉਂਕਿ ਇੱਕ ਤਰ੍ਹਾਂ ਦਾ ਇਹ ਅ, ਕਹਿ ਸਕਦੇ ਹਾਂ ਪੰਜਾਬ ਦੇ ਨਾਲ ਨਾਲ ਅ, ਨਕੋਦਰ ਸ਼ਹਿਰ ਦੇ ਵਿੱਚ ਇੱਕ ਦਹਿਸ਼ਤ ਦਾ ਜਿਹੜਾ ਮਾਹੌਲ ਆ ਕਿ ਪੈਟਰੋਲ ਜਿਹੜਾ ਇੱਕ ਹੋੜ ਲੱਗ ਗਈ ਆ, ਲਾਈਨਾਂ ਲੱਗ ਗਈਆਂ ਕਿ ਜਿਹੜਾ ਪੈਟਰੋਲ ਆ ਉਹ ਅ, ਟੈਂਕੀਆਂ ਫੁੱਲ ਕਰਵਾਈਆਂ ਜਾਣ। ਜਿਹੜੇ ਨਕੋਦਰ ਇਲਾਕੇ ਦੇ ਪੈਟਰੋਲ ਪੰਪ ਆ, ਇਹਨਾਂ ਦੇ ਉੱਤੇ ਬਹੁਤ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ ਅ, ਪੈਟਰੋਲ ਦੇ ਲਈ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਇਹ ਜਿਹੜੀਆਂ ਲਾਈਨਾਂ ਆ ਇਹ ਜ਼ਰੂਰ ਦਿਖਾਉਣ, ਕਿਉਂਕਿ ਰਸ਼ ਇੰਨਾ ਜ਼ਿਆਦਾ ਹੋ ਚੁੱਕਾ ਆ ਕਿ ਜਿਹੜੇ ਅ, ਪੈਟਰੋਲ ਪੰਪ ਦੇ ਜਿਹੜੇ ਮੁਲਾਜ਼ਮ ਆ, ਉਹਨਾਂ ਨੂੰ ਜਿਹੜਾ ਕੰਮ ਕਰਨਾ ਆ ਜਾਂ ਜਿਹੜਾ ਪੈਟਰੋਲ ਪਾਉਣਾ ਆ, ਉਹ ਬਹੁਤ ਅ, ਜ਼ਿਆਦਾ ਜਿਹੜਾ ਔਖਾ ਹੋ ਗਿਆ, ਕਿਉਂਕਿ ਜਿਹੜੇ ਲੋਕ ਆ ਉਹ ਵਾਰੀ ਦਾ ਇੰਤਜ਼ਾਰ ਨਹੀਂ ਕਰਦੇ, ਕਿ ਦੌੜ ਲੱਗੀ ਹੋਈ ਆ ਕਿ ਪੈਟਰੋਲ ਪਹਿਲਾਂ ਮੈਂ ਪਵਾ ਲਵਾਂ ਜਾਂ ਪਹਿਲਾਂ ਮੈਂ ਪਵਾ ਲਵਾਂ, ਕਿਉਂਕਿ ਇਹ ਜਿਹੜੇ ਲੋਕ ਨੇ ਇਹ ਅ, ਕਹਿ ਸਕਦੇ ਆ ਕਿ ਦਹਿਸ਼ਤ ਜ਼ਿਆਦਾ ਨੇ, ਕਿਉਂਕਿ ਅ, ਜੇ ਪੈਟਰੋਲ ਨਾ ਹੋਇਆ ਤਾਂ ਫਿਰ ਕੰਮ ਕਿੱਦਾਂ ਚੱਲਣਗੇ? ਅ, ਇੱਕ ਪੈਟਰੋਲ ਪੰਪ ਦੇ ਅ, ਜਿਹੜੇ ਮਾਲਕ ਨੇ ਉਹਨਾਂ ਨਾਲ ਵੀ ਅਸੀਂ ਗੱਲ ਕੀਤੀ ਆ, ਔਰ ਲੋਕ ਇਹ ਚਾਹੁੰਦੇ ਆ ਕਿ ਜਿਹੜੀ ਇਹ ਜਿਹੜੀ ਹੜਤਾਲ ਹੈ ਇਹ ਜਲਦ ਤੋਂ ਜਲਦ ਜਿਹੜੀ ਆ ਇਹ ਖਤਮ ਕੀਤੀ ਜਾਵੇ, ਤਾਂ ਜੋ ਜਿਹੜਾ ਆਮ ਜਨ ਜੀਵਨ ਆ ਉਹ ਸਹੀ ਤਰੀਕੇ ਨਾਲ ਚੱਲ ਸਕੇ। ਹਾਂ ਬਿਲਕੁਲ ਜੀ, ਇੱਕ ਮਿੰਟ ਜੀ, ਸਾਡੇ ਨਾਲ ਨੇ ਅ, ਭਾਈ ਸਾਹਿਬ ਜੀ, ਗੱਲ ਕਰਦੇ ਆ ਜੀ।
ਹਾਂ, ਤਰਲੋਕ ਭਟਾਰਾ, ਤਰਲੋਕ ਭਟਾਰਾ।
ਅ, ਤਰਲੋਕ ਭਟਾਰਾ ਜੀ ਇਸ ਟਾਈਮ ਸਾਡੇ ਨਾਲ ਨੇ ਜੀ। ਦੱਸੋ, ਇਹ ਜਿਹੜਾ ਅ, ਹੜਤਾਲ ਕੀਤੀ ਗਈ ਆ, ਇਹਦੇ ਉੱਤੇ ਜਿਹੜਾ ਆਮ ਵਪਾਰੀ ਜਾਂ ਜਿਹੜੇ ਲੋਕ ਆ ਉਹਨਾਂ ਦੇ ਉੱਤੇ ਕੀ ਅਸਰ ਹੋਏਗਾ ਜੀ?
ਇਹਦੇ ਤੇ ਦੇਖੋ ਜੀ, ਜੇ ਇਹ ਟਰੱਕ ਹੀ ਬੰਦ ਹੋ ਗਏ ਤਾਂ ਸਮਝ ਲਓ ਕਾਰੋਬਾਰ ਫਿਰ ਕਾਹਦੇ ਰਹਿ ਗਏ?
ਜੀ ਜੀ।
ਸਾਡੇ ਤਾਂ ਜਿਹੜੀ ਹੁਣ ਅਸੀਂ ਤੇਲ ਦੀ ਗੱਲ ਕਰਦੇ ਹਾਂ, ਸਾਡੇ ਕੋਲ ਜ਼ਿਆਦਾ ਤੋਂ ਜ਼ਿਆਦਾ ਇਹ ਚਾਰ ਪੰਜ ਛੇ ਦਿਨ ਦਾ ਸਟਾਕ ਹੁੰਦਾ।
ਜੀ।
ਜੇ ਪੰਜ ਦਿਨ ਸਟ੍ਰਾਈਕ ਹੀ ਰਹਿ ਗਈ, ਅੱਜ ਨਕੋਦਰ 'ਚ ਜੋ ਮੈਨੂੰ ਖਬਰ ਹੁਣੇ ਮਿਲੀ ਆ, ਕਹਿੰਦੇ ਆਹ ਹੀ ਪੰਪ ਤੇ ਸਾਡੇ ਤੇ ਹੀ ਤੇਲ ਹੈਗਾ, ਬਾਕੀ ਸਭ ਡਰਾਈ ਹੋ ਗਿਆ।
ਜੀ ਜੀ।
ਅੱਛਾ, ਪਰ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਕਿਹਾ ਕਿ ਕੋਈ ਬੰਦਾ ਭੇਜੋ, ਸਾਡੇ ਕੋਲ ਇੰਨਾ ਹਜੂਮ ਹੀ ਨਹੀਂ ਇਕੱਠਾ ਹੁੰਦਾ ਪਿਆ।
ਜੀ।
ਅਸੀਂ ਬੰਦ ਤਾਂ ਕਰ ਨਹੀਂ ਰਹੇ ਤੇਲ, ਅਸੀਂ ਤੇਲ ਤਾਂ ਪਾ ਰਹੇ ਹਾਂ, ਤੇਲ ਪਾ ਰਹੇ, ਲੇਕਿਨ ਹਜੂਮ ਨਹੀਂ ਇਕੱਠਾ ਹੁੰਦਾ।
ਜੀ। ਜੀ
ਇਧਰੋਂ ਵੀ ਟ੍ਰੈਫਿਕ ਆ ਰਿਹਾ, ਉਧਰੋਂ ਵੀ ਆ ਰਿਹਾ, ਇਧਰੋਂ ਵੀ ਆ ਰਿਹਾ।
ਜੀ
ਉਹਦੇ ਲਈ ਸਾਡੇ ਕੋਲ ਦੋ ਬੰਦੇ ਹੁੰਦੇ ਨਾ ਐਡਮਿਨਿਸਟ੍ਰੇਸ਼ਨ ਦੇ, ਅਸੀਂ ਪ੍ਰੋਪਰਲੀ ਇਹ ਸਾਰਿਆਂ ਨੂੰ ਭੁਗਤਾ ਸਕਦੇ।
ਜੀ।
ਇਹ ਸਾਡੀ ਰਿਕੁਐਸਟ ਆ।
ਅ, ਬਿ-
ਬਾਕੀ ਜਿਹੜੀ ਸਟ੍ਰਾਈਕ ਆ, ਸਾਡੀ ਵੀ ਹੱਥ ਜੋੜ ਬੇਨਤੀ ਆ, ਜਲਦੀ ਤੋਂ ਜਲਦੀ ਇਹ ਸਟ੍ਰਾਈਕ ਖੋਲਣ ਤਾਂ ਸਮੂਥਲੀ ਜਿਹੜਾ ਵਾ ਵਪਾਰ ਚ।
ਅ, ਬਿਲਕੁਲ ਜੀ, ਜਿਹੜੀ ਇਹ ਸਟ੍ਰਾਈਕ ਆ, ਸਟ੍ਰਾਈਕ ਕਦੋਂ ਸ਼ੁਰੂ ਹੋ ਰਹੀ ਆ, ਇਹ- ਇਹਦੇ ਬਾਰੇ ਵੀ ਦੱਸੋ।
ਸਟ੍ਰਾਈਕ ਸਾਰਾ ਅੱਜ ਤਿੰਨ ਦਿਨ ਹੋ ਗਏ ਆ, ਉਹ ਟੁੱਟਵੀਂ ਜਿਹੀ ਸਟ੍ਰਾਈਕ ਚੱਲਦੀ ਪਈ ਆ।
ਜੀ।
ਜੇ ਇਹ ਹੀ ਸਟ੍ਰਾਈਕ ਜਿਹੜੀ ਆ ਆਪਣਾ ਲੈ ਗਈ ਬਿਲਕੁਲ ਜਿੱਦਾਂ ਕੀ ਕਹਿੰਦੇ ਹੁੰਦੇ ਆ, ਆਪਣੀ ਲਾਈਨ ਲੈ ਗਈ, ਫਿਰ ਤਾਂ ਸਾਂਭਣੀ ਬਹੁਤ ਔਖੀ ਹੋ ਜੂ ਮੇਰਾ ਖਿਆਲ।
ਜੀ।
ਹਾਂ,
ਤੇ ਇਹ ਜਿਹੜਾ ਤੁਹਾਡੇ ਕੋਲ ਸਟਾਕ ਹੈ ਇਸ ਵਕਤ ਕਿੰਨਾ ਕੁ ਰਹਿ ਗਿਆ?
ਸਾਡੇ ਕੋਲ ਜਿਹੜਾ ਸਟਾਕ ਆ ਜੀ ਹਜੇ ਸਾਨੂੰ ਸਾਡੇ ਕੋਲ ਅਸੀਂ ਸਾਡੀਆਂ ਬੱਚੀਆਂ ਨੇ, ਸਾਡੇ ਬੰਦਿਆਂ ਨੇ, ਕਿਸੇ ਨੇ ਰੋਟੀ ਨਹੀਂ ਖਾਧੀ ਸਵੇਰ ਦੀ।
ਜੀ।
ਸਵੇਰ ਦੇ ਅਸੀਂ ਲੱਗੇ ਆ, ਕੈਸ਼ ਸਾਡੇ ਕੋਲੋਂ ਲੈ ਨਹੀਂ ਹੁੰਦਾ ਪਿਆ। ਹੋ ਸਕਦਾ ਅੱਜ ਸਾਡਾ ਕੈਸ਼ ਵੀ ਘੱਟ ਜਾਵੇ, ਲੇਕਿਨ ਇਹ ਸਟਾਕ ਸਾਡਾ ਮੇਰਾ ਖਿਆਲ ਆ ਜੀ ਅੱਜ ਅਸੀਂ ਰਾਤ ਤਾਈਂ ਸਟਾਕ ਇੰਨਾ ਕੀ ਆ ਸਾਡੇ।
ਜੀ। ਅ, ਬਿਲਕੁਲ ਜੀ, ਜਿਹੜੀ ਇਹ ਪੰਜਾਬ ਸਰਕਾਰ ਹੈ, ਜਿਹੜੇ ਇਹ ਕਾਨੂੰਨ ਪਾਸ ਕੀਤੇ ਗਏ ਆ, ਜਿਹਦੇ ਖਿਲਾਫ ਏਡੀਆਂ ਵੱਡੀਆਂ ਸਟ੍ਰਾਈਕਾਂ ਹੋ ਰਹੀਆਂ ਪੰਜਾਬ ਦੇ ਵਿੱਚ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂ ਹਾਂ ਹਾਂ, ਆਪਾਂ ਪੈਸੇ ਹੈਗੇ ਮੇਰੇ ਕੋਲ ਬੇਟਾ ਛੇ ਸੌ।
ਹਾਂਜੀ।
ਤਾਂ ਕਿੱਦਾਂ ਇਹ ਜਿਹੜੀ ਸਟ੍ਰਾਈਕ ਹੋਈ ਆ?
ਜੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂ,
ਇਹ ਸਟ੍ਰਾਈਕਾਂ ਹੋਣੀਆਂ ਚਾਹੀਦੀਆਂ?
ਨਹੀਂ ਦੇਖੋ ਗੱਲ ਪਤਾ ਕੀ ਆ, ਗੌਰਮੈਂਟ ਨੂੰ ਜਾਂ ਇਹ ਇਸ ਅਦਾਰੇ ਨੂੰ ਇਹ ਸਾਰਾ ਕੁਝ ਆਪਸ ਵਿੱਚ ਕੌਨਫੀਡੈਂਸ ਲੈ ਕੇ ਕੰਮ ਚੱਲਣਾ ਚਾਹੀਦਾ ਜੋ ਵੀ ਹੈਗਾ।
ਜੀ।
ਇਹਦੇ ਬਾਰੇ ਮੈਂ ਬਹੁਤਾ ਕੁਝ ਨਹੀਂ ਕਹਿ ਸਕਦਾ ਕਿ ਹੋਣੀ ਚਾਹੀਦੀ ਆ ਜਾਂ ਨਹੀਂ ਹੋਣੀ ਚਾਹੀਦੀ, ਕਿਉਂਕਿ ਮੈਨੂੰ ਵੀ ਐਗਜ਼ੈਕਟਲੀ ਪੂਰਾ ਨਹੀਂ ਪਤਾ ਇਹਦੇ ਵਿੱਚ ਇਹ ਜਿਹੜੀ ਹੈ ਸਟ੍ਰਾਈਕ ਹੋਈ ਆ, ਖਾਮੀਆਂ ਕੀ ਆ, ਫਾਇਦੇ ਕੀ ਆ, ਸਰਕਾਰ ਜਿਹੜੇ ਫਾਇਦੇ ਦਿੰਦੇ ਉਹ ਕੀ ਆ ਤੇ ਖਾਮੀਆਂ ਕੀ ਆ। ਜਦ ਤਾਈਂ ਆਪਾਂ ਨੂੰ ਨੌਲੇਜ ਨਾ ਹੋਊਗੀ ਆਪਾਂ ਕੀ ਕਹਿ ਸਕਦੇ ਇਹਦੇ ਤੇ।
ਜੀ, thank ਬਿਲਕੁਲ, ਸ਼ੁਕਰੀਆ ਜੀ।
ਹਾਂ
ਮੈਂ ਕੈਮਰਾਮੈਨ ਨੂੰ ਕਹੂੰਗਾ ਜੀ ਇੱਕ ਵਾਰੀ ਜ਼ਰੂਰ ਇਹ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ ਇਹ ਜ਼ਰੂਰ
ਹਾਂ, ਤੁਸੀਂ ਸਟਾਫ ਦੀ ਥੋੜਾ ਜਿਹਾ ਐਡਮਿਨਿਸਟ੍ਰੇਸ਼ਨ ਨੂੰ ਰਿਕੁਐਸਟ ਕਰੋ।
ਇਹ ਜ਼ਰੂਰ ਇੱਕ ਵਾਰੀ ਲਾਈਨਾਂ ਦਿਖਾਉਣ, ਕਿਉਂਕਿ ਇਹ ਜਿਹੜਾ ਅਸਰ ਹੈ, ਜਿੰਨੀਆਂ ਵੀ ਹੜਤਾਲਾਂ ਹੁੰਦੀਆਂ ਇਹਦੇ ਉੱਤੇ ਆਮ ਆਦਮੀ ਦਾ ਜਿਹੜਾ ਆ ਉਹ ਬਹੁਤ ਜ਼ਿਆਦਾ ਅਸਰ ਹੁੰਦਾ, ਕਿਉਂਕਿ ਇੱਥੇ ਜਿਹੜੀਆਂ ਵੱਡੀਆਂ ਗੱਡੀਆਂ ਉਹਨਾਂ ਨੇ ਤਾਂ ਚਲੋ ਜਿਹੜੀ ਕਰਨੀ ਹੈ ਪੈਟਰੋਲ ਲੈਣਾ ਹੀ ਆ ਜਾਂ ਡੀਜ਼ਲ ਲੈਣਾ ਹੀ ਆ, ਇੱਥੇ ਮੋਟਰਸਾਈਕਲਾਂ ਦੀਆਂ ਵੀ ਐਡੀਆਂ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ ਕਿ ਜਿਹੜੇ ਪੈਟਰੋਲ ਪੰਪ ਦਾ ਅਮਲਾ ਆ, ਜਿਹੜੇ ਇੱਥੇ ਦੇ ਮਾਲਕ ਨੇ, ਉਹਨਾਂ ਨੇ ਦੱਸਿਆ ਕਿ ਜਿਹੜਾ ਪੈਟਰੋਲ ਆ ਉਹ ਅਸੀਂ ਬੜੀ ਮੁਸ਼ਕਲ ਦੇ ਨਾਲ, ਕਈ ਲੋਕ ਤਾਂ ਇਸ ਹਜੂਮ ਦੇ ਵਿੱਚ ਜਿਹੜੇ ਲੋਕ ਆ ਉਹ ਜਿਹੜਾ ਪੈਟਰੋਲ ਦੇ ਪੈਸੇ ਦਿੱਤੇ ਬਿਨਾਂ ਹੀ ਜਾ ਰਹੇ ਆ, ਕਿਉਂਕਿ ਪਤਾ ਨਹੀਂ ਲੱਗ ਰਿਹਾ ਕਿ ਕਿੰਨੇ ਪੈਸੇ ਕੌਣ ਪੈਟਰੋਲ ਪਵਾ ਰਿਹਾ ਔਰ ਕੌਣ ਜਾ ਰਿਹਾ। ਆਮ ਲੋਕਾਂ ਦੀ ਜ਼ਿੰਦਗੀ ਦੇ ਇਹ ਜਿਹੜਾ ਅਸਰ ਆ ਇਹ ਦੇਖਣ ਨੂੰ ਮਿਲ ਰਿਹਾ, ਕਿਉਂਕਿ ਹਰ ਕਿਸੇ ਨੂੰ ਸਵੇਰੇ ਉੱਠ ਕੇ ਬੱਚਿਆਂ ਨੂੰ ਸਕੂਲ ਛੱਡਣ ਜਾਣਾ ਹੁੰਦਾ, ਲੋਕਾਂ ਨੇ ਆਪਣੀਆਂ ਡਿਊਟੀਆਂ ਕਰਨੀਆਂ ਹੁੰਦੀਆਂ, ਔਰ ਇਹ ਪੈਟਰੋਲ ਜਿਹੜਾ ਆ ਨਾ ਮਿਲਣ ਦਾ ਕਾਰਨ ਇਹ ਲੋਕਾਂ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਆ। ਕੈਮਰਾ ਪਰਸਨ ਰਵੀ ਸੱਭਰਵਾਲ ਦੇ ਨਾਲ Sukhwinder Sohal, ਨਕੋਦਰ।